ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਨੀਲੀ ਰਾਵੀ ਚ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਵੇਖਿਓ, ਰੇਟ ਜਾਇਜ਼ ਹੈਗਾ ਵੀਰ ਕੋਲੇ, ਬਿਲਕੁਲ ਜਾਇਜ਼ ਰੇਟ ਆ। ਤਾਂ ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਕਿਰਪਾ ਗੁਰੂ ਮਹਾਰਾਜ ਦੀ, ਬਹੁਤ ਵਧੀਆ। ਤੁਸੀਂ ਸੁਣਾਓ ਜੀ, ਠੀਕ ਠਾਕ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਹਾਂਜੀ ਹਾਂਜੀ।
ਤਾਂ ਵੀਰੇ ਆ ਗਈਆਂ ਅੱਜ ਕੋਲੇ ਆਪਣੇ ਸੋਹਣੀਆਂ ਝੋਟੀਆਂ ਆ ਗਈਆਂ, ਚੰਗੇ ਰਿਕਾਰਡ ਵਾਲੀਆਂ ਵੱਡੀਆਂ ਝੋਟੀਆਂ। ਤਾਂ
ਬਿਲਕੁਲ ਜਾਇਜ਼ ਰੇਟ ਤੇ ਝੋਟੀਆਂ ਆਪਣੀਆਂ, ਮਈਆਂ ਚੰਗੀਆਂ ਵਾ, ਦੋ ਛੋਟੀ ਰੇਂਜ ਦੀਆਂ ਆ, ਤਿੰਨ ਥੋੜੀਆਂ ਮਤਲਬ ਵੀ ਹੋਣਗੀਆਂ ਲੱਖੋਂ ਅੰਦਰ ਹੀ, ਤੇ ਚੰਗੇ ਰਿਕਾਰਡ ਵਾਲੀ।
ਠੀਕ ਹੈ ਜੀ। ਹਾਂ ਠੀਕ ਹੈ ਜੀ। ਹਾਂਜੀ, ਵੀ ਚੰਗੇ ਰਿਕਾਰਡ ਵਾਲੀਆਂ ਵੱਡੀਆਂ ਝੋਟੀਆਂ। ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਰੇਟ ਉਹੀ ਹੁੰਦਾ ਵਾ ਜੋ ਵਪਾਰੀ ਵੀਰ ਵੀਰੇ ਲੈ ਜਾਂਦੇ ਵੀਰ ਕੋਲੇ, ਰੇਟ ਨੋਰਮਲ ਹੁੰਦਾ, ਕਿਉਂਕਿ ਵੀਰਾਂ ਨੂੰ ਕਿਰਾਇਆ ਵੀ ਨਹੀਂ ਫਿਰ ਦੁਖਦਾ, ਕਦੋਂ ਪਸ਼ੂ ਜਾਇਜ਼ ਆ।
ਹਾਂਜੀ ਹਾਂਜੀ।
ਤਾਂ ਵੀਰੇ ਪਹਿਲੇ ਨੰਬਰ ਤੇ ਆ, ਇਹ ਤੋਂ ਸ਼ੁਰੂ ਕਰੀਏ, ਇਹਦੇ ਬਾਰੇ ਦੱਸੀਏ ਹਨਾ।
ਕੁਲਜਿੰਦਰ, ਤੀਜਾ ਸੂਆ, ਮਈ ਇੱਕ ਹਫਤਾ ਲੈਂਦੀ ਹੈ।
ਠੀਕ ਹੈ ਜੀ। ਇੱਕ ਹਫਤਾ।
ਇੱਕ ਹਫਤਾ ਜਿਹੜਾ ਸਾਂਭ ਲੇਗਾ, ਭਾਵੇਂ ਵੀਹ ਹਜ਼ਾਰ ਰੁਪਇਆ ਕਮਾ ਲੇ। ਮੈਂ ਮਾਲਕਾਂ ਦੇ ਕਹਿਣ ਤੇ ਵੀ ਤੇਰਾਂ ਕਿਲੋ ਦੁੱਧ ਚੋਇਆ ਆਪਾਂ।
ਠੀਕ ਹੈ ਜੀ, ਇੱਕ ਹਫਤਾ ਬਾਕੀ, ਤੇਰਾਂ ਕਿਲੋ ਚੋਇਆ।
ਹਾਂ,
ਖੋਲੋ ਵੀਰੇ, ਵੇਖੋ ਵੀਰੇ ਇੱਕ ਹਫਤਾ ਬਾਕੀ ਆ, ਦੂਜੇ ਕਿਲੋ।
ਦੂਜੇ ਸੂਏ ਤੇਰਾਂ ਕਿਲੋ। ਵੇਖੋ ਮਈ, ਮਈ ਖੋਲਣ ਤੋਂ ਪਹਿਲਾਂ ਮਈ ਕਾਹਦੀ, ਮਈ ਫੋਰ ਬਾਈ ਫੋਰ ਹੀ ਵੇਖ,
ਠੀਕ ਹੈ ਜੀ, ਤੇਰਾਂ ਕਿਲੋ ਦੇ ਲਾਗੇ ਚਵਾਈ ਕਰਾ ਗਈ। ਹਾਂਜੀ ਬਿਲਕੁਲ ਵੀਰ, ਵਜਨ ਫੁੱਲ ਆ ਵੀਰੇ, ਉਹ ਚੈੱਕ ਕਰਿਓ ਇੱਕ ਵਾਰੀ ਤੋਰਾ ਤਾਰਾ, ਸਾਰੀ ਡਿਟੇਲ ਦੱਸਦੇ। ਵੇਖੋ ਵਜਨ ਚੈੱਕ ਕਰੋ ਪਹਿਲਾਂ ਵੀਰੇ, ਫੁੱਲ ਵਜਨ ਆ, ਐ ਮੰਜਾ ਹੀ ਡਹਿੰਦਾ ਉੱਪਰ, ਤਾਂ ਬਹੁਤ ਵਜਨ ਫੁੱਲ ਆ, ਭਲੀ ਜੁੜੀ ਆ, ਪਿੱਠ ਪੁੱਠ ਚਗਾਠਾ ਚਗੂਠਾ ਚੈੱਕ ਕਰ ਲਓ। ਤੇ ਲੇਵਾ ਕਿਆ ਬਾਤ ਆ, ਪੂਰੀ ਫੁੱਲ ਰਾਜੀ ਵੀਰੋ, ਜਿਹਨੂੰ ਕਹਿ ਦਈਏ ਕਿ ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ।
ਫੋਰ ਬਾਈ ਫੋਰ ਹੀ ਹੈ। ਚਿੱਪਨ ਦੀ ਫੁੱਲ ਗਰੰਟੀਆਂ, ਮੋਟੀ ਰੂ ਵਾਂਗੂ
ਕਿਆ ਬਾਤ ਆ, ਪਲੀ ਬਹੁਤ ਆ ਵੀਰੋ, ਫੁੱਲ ਪਲੀ ਆ, ਰਾਜੀ ਫੁੱਲ ਆ, ਤਾਂ ਬਹੁਤ ਸੋਹਣੀ ਆ। ਤਾਂ ਬਿਲਕੁਲ ਬਿਲਕੁਲ ਕੱਦ ਵੱਡਾ ਵੀਰੇ, ਰਾਜੀ ਫੁੱਲ ਆ, ਪਲੀ ਜੁੜੀ ਫੁੱਲ ਆ, ਕੋਈ ਵੀ ਵੀਰ ਦੂਰੋਂ ਚੱਲ ਕੇ ਆ ਜਾਊਗਾ ਵੀਰੇ, ਤੁਸੀਂ ਉਂਗਲ ਨਹੀਂ ਕਰ ਸਕਦੇ, ਐ ਪਤਲਾ ਚਾਮਾ।
ਫੋਰ ਬਾਈ ਫੋਰ ਹੀ ਹੈ। ਕੱਦ ਦਾ ਦੱਸ ਦੇ, ਕੱਦ ਕਿੱਡਾ, ਕੱਦ ਵੀ ਵੱਡਾ ਕੱਦ। ਮਈ ਨਹੀਂ ਕਿਸੇ ਬੰਨੇ ਮਈ ਨੂੰ ਨਹੀਂ ਕਿਸੇ ਬੰਨੇ ਵੀ ਉਂਗਲ ਕਰਕੇ ਹੋਇਆ, ਕਾਲੀ ਰੰਗ ਸ਼ਾਹ ਕਾਲਾ, ਚਿੱਪਣ ਰੂ ਵਾਂਗੂ ਮੋਟੀ ਮੋਟੀ ਪੋਲੀ, ਮੈਂ ਬਣੇਗੀ ਪੂਰੀ।
ਬਿਲਕੁਲ ਪਲੀ ਜੁੜੀ ਬਹੁਤ ਜ਼ਿਆਦਾ। ਬਿਲਕੁਲ
ਦੇਖੋ ਅਜੇ ਮੈਂ ਚਾਰ ਲੈ ਜੇ, ਪੰਜ ਲੈ ਜੇ, ਮੈਂ ਪੂਰੀ ਤਿਆਰ ਹੋਏਗੀ।
ਬਿਲਕੁਲ।
ਹਾਂਜੀ,
ਤਾਂ ਬਾਕੀ ਵੀਰਿਓ ਇੱਕ ਪਰਖਿਆ ਪਸ਼ੂ ਦੀ ਖਰੀਦ ਦੀ ਵੀਰ ਦੀ, ਤਾਂ ਹੀ ਤਾਂ ਵਪਾਰੀ ਵੀਰ ਖਰੀਦ ਕਰਦੇ ਆ ਵੀਰ ਕੋਲੇ।
ਨਿੱਕੀਆਂ ਨਿੱਕੀਆਂ ਚੱਡੇ ਦੇ ਨਾੜਾਂ ਚਾਰ।
ਤਾਂ ਵੇਖੋ ਦੁੱਧ ਵਾਲੀਆਂ ਨਿਸ਼ਾਨੀਆਂ, ਹਵਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਿਓ, ਥਣ ਦੀ ਕੁਆਲਿਟੀ ਤੇ ਵਿੱਥ ਵਿੱਥ ਤੇ ਬਹੁਤ ਸੋਹਣੀ ਹੈ, ਭਲੀ ਜੁੜੀ ਫੁੱਲ। ਵੀਰੇ ਦੁੱਧ ਫਿਰ ਚੰਗਾ ਭਰਿਆ ਨੇ ਫਿਰ ਦੂਸਰੇ ਸੂਏ।
ਮੈਂ ਦੂਜੇ ਸੂਏ ਦੁੱਧ ਤੇਰਾਂ ਕਿਲੋ ਭਰਿਆ।
ਤੇਰਾਂ ਕਿਲੋ ਜੀ।
ਐਰਕਾ ਮਹੀਂ ਦੀ ਇੰਨੀ ਕੁ ਉਮੀਦ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ ਡੁੱਲਾ ਭਰ ਜੇ।
ਠੀਕ ਆ ਵੀ,
ਮੈਂ ਮੈਂ ਹੀ ਦੱਸਿਆ ਕਿ ਮੈਂ ਦੁੱਧ ਵਾਲੀ ਆ, ਵੇਖੋ ਬਾਕੀ ਉਹਨੇ ਕੋਈ ਚਾ ਮੈਂ ਪਤਲੇ ਚਮੜੀ ਦੀ ਮੈਂ ਆ, ਵੇਖੋ।
ਬਿਲਕੁਲ ਬਿਲਕੁਲ ਦੱਸਦੀ ਆ, ਮੂੰਹੋਂ ਬੋਲਦੀ ਆ ਵੀਰੇ। ਤੇ ਕਿੱਲੇ ਕਿੱਲੇ ਵੱਜੀ ਵੀ ਸੋਹਣੀ, ਕਿਆ ਬਾਤ ਆ।
ਹਾਂ, ਮੈਂ ਕੋਈ ਆਪਣੀ ਘਰ ਲੈ ਜੇ, ਆਨਲਾਈਨ ਵੀ ਮੰਗਾ ਲਿਆ, ਆਨਲਾਈਨ ਦੀ ਫੁੱਲ ਗਰੰਟੀ ਹੋਏਗੀ।
ਤਾਂ
ਮੈਂ ਲਵਾ ਕੇ ਤਸੱਲੀ ਚੰਗੀ ਲੱਗੇਗੀ ਰੱਖ ਲਿਆ, ਆਉਣ ਜਾਣਾ ਕਿਰਾਇਆ ਵਾਪਸ ਦੇ ਕੇ ਮੈਂ ਲਿਆਉਂ।
ਬਿਲਕੁਲ, ਕਿਆ ਬਾਤ ਆ। ਵੇਖੋ ਵੀਰਿਓ, ਫੁੱਲ ਗਰੰਟੀ ਆ। ਐ ਨਾੜਾ ਨੂਣਾ ਬਹਾਨੇ ਤੇ ਇੱਕ ਵਾਰੀ ਫੇਰ ਲਾ ਕੇ ਤੇ ਚੈੱਕ ਕਰ ਲਓ, ਸੋਹਣੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ। ਵੀਰੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਬਿਲਕੁਲ ਲੈਣ ਦੇਣ ਵਾਲਾ ਹੀ ਕਰਨਾ ਵਾ, ਜਿੰਨੇ ਦੀ ਮੈਂ ਹੀ ਦੇਣੀ।
ਹਾਂਜੀ ਹਾਂਜੀ
ਮੁੱਲ ਕਰਨ ਨੂੰ ਭਾਵੇਂ ਇੱਕ ਵੀਹ ਕਰ ਲਈਏ ਤਾਂ ਵੀ ਮਹੀਂ ਦਾ ਜੱਚਦਾ, ਤੇ ਪਰ ਮਹੀਂ ਵਿਕਣੀ ਹੈ, ਜਿਹੜਾ ਕੋਈ ਸਾਂਭ ਕੇ ਵੀ ਚਾਰ ਚਾਰ ਨਾਲ ਕਮਾਈ ਕਰ ਸਕਦਾ ਮੈਂ ਚ।
ਬਿਲਕੁਲ, ਹਾਂ ਬਿਲਕੁਲ
ਇਹ ਨਹੀਂ ਕੋਈ ਘਰ ਵਾਲਾ ਵੀ ਲੈ ਜੇ ਖੜ ਕੇ ਮੁੱਲ ਦਵਾ ਲੇ ਮੈਂ ਦਾ।
ਬਿਲਕੁਲ,
ਮੁੱਲ ਕਰਨ ਨੂੰ ਭਾਵੇਂ ਕਰ ਲਈਏ ਮੈਂ ਦਾ ਇੱਕ ਦਸ, ਇੱਕ ਪੰਦਰਾਂ, ਇੱਕ ਵੀਹ, ਮੈਂ ਇੱਕ ਪੰਜ ਦੀ ਦੇ ਦਈਏ, ਇੱਕ ਪੰਜ ਦੀ ਜਾਇਜ਼ ਤਿੰਨ ਹਜ਼ਾਰ ਛੋੜ ਇੱਕ ਲੱਖ ਦੋ ਹਜ਼ਾਰ ਦੀ ਮੈਂ ਦੇਣੀ ਹੈ।
ਹਾਂ ਹਾਂਜੀ। ਇੱਕ ਪੰਜ ਦੀ, ਕਿਆ ਬਾਤ, ਜਾਇਜ਼ ਆ ਵੀਰੇ, ਜਾਇਜ਼। ਇੱਕ ਲੱਖ ਦੋ ਦੀ ਵੱਡੀ ਮੈਂ ਵੀਰਿਓ, ਤਾਂ ਦਿਨ ਹਜੇ ਬਾਕੀ ਪਏ ਨੇ, ਚੰਗੇ ਰਿਕਾਰਡ ਵਾਲੀ ਆ, ਤਲੱਲੇਦਾਰ ਪਲੀ ਜੁੜੀ ਆ ਵੀਰੇ।
ਵੇਖ ਮੈਂ ਦਰਸ਼ਨ ਕਰ
ਵੀਰੇ ਐਡਾ ਪਸ਼ੂ ਪਾਲਣਾ ਸਾਹਮਣਾ ਹਨਾ ਜੀ, ਸਾਂਭ ਹੀ ਨਹੀਂ ਮਾਣ।
ਵੇ ਬਿਲਕੁਲ ਜਾਇਜ਼ ਰੇਟ ਕੀਤਾ ਤੇ ਨਹੀਂ ਫੜ ਕੇ।
ਜਾਇਜ਼ ਆ ਵੀਰੇ, ਇੱਕ ਲੱਖ ਦੋ ਹਜ਼ਾਰ ਦੀ। ਬਾਕੀ ਕੋਈ ਫੋਨ ਲਾ ਲੇ ਹਨਾ ਜੀ।
ਹਾਂ,
ਤਾਂ ਇੱਕ ਵਾਰੀ ਮਾੜਾ ਜਿਹਾ ਤੋਰਾ ਵਿਖਾਈ ਵੀਰੇ ਖੋਲ ਕੇ ਫੇਰ। ਤਾਂ ਵੇਖੋ ਵੀਰਿਓ, ਰੇਟ ਵੀ ਚੈੱਕ ਕਰ ਹੀ ਲਿਆ ਤੁਸੀਂ ਵੀਰ ਦਾ, ਬਿਲਕੁਲ ਜਾਇਜ਼ ਰੇਟ ਆ ਵੀਰੇ।
ਵੇਚਣੀ ਹੈ ਮੈਂ ਜਾਇਜ਼ ਰੇਟ ਤੇ, ਜਿਹੜਾ ਮਰਜ਼ੀ ਫੜ ਕੇ ਵੀਹ ਹਜ਼ਾਰ ਰੁਪਇਆ ਮੈਂ ਕਮਾ ਸਕਦਾ।
ਬਿਲਕੁਲ ਵੇਖੋ ਵੀਰੇ, ਕਿਆ ਬਾਤ ਆ ਜੀ, ਭਲੀ ਬਹੁਤ ਆ, ਲੇਵਾ ਵੀ ਸੋਹਣਾ ਲੱਗਿਆ,
ਇੱਕ ਵੀਹ ਦੀ ਮੈਂ ਜਿੱਥੇ ਮਰਜ਼ੀ ਕੋਈ ਵੇਚ।
ਮੈਂ ਫੋਨ ਕਰ ਤੁਹਾਂ ਕਿੰਨੇ ਲਾਏ? ਮੈਂ ਸੱਤਰ ਹਜ਼ਾਰ ਰੁਪਇਆ ਲਾਇਆ, ਬਸ ਸੱਤਰ ਮੈਂ ਲਵਾ ਲਿਆ ਤੇ।
ਕਮਾਲ। ਵੇਖੋ ਵੀਰਿਓ, ਕਿਆ ਬਾਤ ਹੈ। ਐ ਲੱਕ ਲੁੱਕ ਤੋਂ ਦੇਖੋ ਵੀਰਿਓ, ਫੁੱਲ ਰਾਜੀ, ਪਲੀ ਬਹੁਤ ਆ, ਚਮਕ ਚਮਕ ਕਰਦੀ ਆ।
ਮੈਂ ਮੈਂ ਦੋ ਚਾਰ ਦਿਨ ਤਿਆਰ ਕਰਕੇ ਮੈਂ ਜਿੱਥੇ ਮਰਜ਼ੀ ਇੱਕ ਪੰਦਰਾਂ ਵੀਹ ਦੀ ਜਿਹਨੂੰ ਮਰਜ਼ੀ ਕੋਈ ਫੜਾ ਦੇ, ਭਾਵੇਂ ਘਰ ਵਾਲਾ ਵੀ।
ਦੁੱਧ ਵਾਲੀ ਮੈਂ ਵੀਰੇ, ਕੋਈ ਸ਼ੱਕ ਨਹੀਂ। ਬਿਲਕੁਲ ਬਿਲਕੁਲ ਵੀਰੇ,
ਬਿਲਕੁਲ
ਠੀਕ, ਇੱਕ ਲੱਖ ਦੋ ਹਜ਼ਾਰ ਦੀ ਹੈ ਨਾ ਜੀ।
ਯੈਸ ਨੋ ਹੋਣੀ ਹੈ ਮੈਂ।
ਠੀਕ ਠੀਕ ਹੈ ਵੀਰੇ, ਠੀਕ ਆ।
ਹਾਂ, ਬਿਲਕੁਲ।
ਤਾਂ ਬਾਕੀ ਵੀਰਿਓ
ਜੇ ਹੁਣ ਤਾਂ ਖੋਲੇ ਵੀ ਕਹਿੰਦੇ ਲੱਖ ਲੱਖ ਇੱਕ ਪੰਜ ਦੇ, ਤੇ ਮੈਂ ਝੋਟੀ ਵੇਖੋ, ਜਿਹੜਾ ਮਰਜ਼ੀ ਆ, ਦੀਵਾਲੀ ਆਉਂਦੀ ਖੜ ਕੇ ਜਿਹੜਾ ਮਰਜ਼ੀ ਮੰਡੀ ਬੰਨ ਕੇ ਜਿਹੜਾ ਮਰਜ਼ੀ ਉਸੇ ਦੇ ਵੇਚ ਸਕਦਾ ਜੀ।
ਬਿਲਕੁਲ ਵੀਰੇ, ਕੋਈ ਸ਼ੱਕ ਨਹੀਂ। ਮੈਂ ਨਾ ਵੀਰੇ ਹੀਰਾ ਵਾ, ਭਾਵੇਂ ਸਵਾ ਲੱਖ ਮੰਗ ਲਓ, ਕਿਉਂਕਿ ਚੰਗੇ ਪਸ਼ੂ ਦਾ ਮੁੱਲ ਹੀ ਕੋਈ ਨਹੀਂ, ਪਰ ਤੁਹਾਡਾ ਰੇਟ ਉਹ ਆ ਜਿਹੜੇ ਵਪਾਰੀ ਵੀਰ ਪਸ਼ੂ ਖੜਦੇ ਆ, ਇੱਕ ਲੱਖ ਦੋ ਹਜ਼ਾਰ ਦੀ।
ਉੜਦਾ ਗਾਹਕ ਕਹੇਗਾ ਮੈਂ ਆਨਲਾਈਨ ਵੀ ਕੋਈ ਆਪਣੇ ਘਰ ਮੰਗਾ ਲੇਗਾ ਨਾ, ਆਨਲਾਈਨ ਗੱਡੀ ਤੋਂ ਲਵਾ ਕੇ ਵੀ ਕਹੇਗਾ ਵੀ ਮੈਂ ਚੰਗੀ।
ਬਿਲਕੁਲ। ਬਾਕੀ ਕੋਈ ਫੋਨ ਲਾਵੇ ਵੀਰੇ, ਛੋਟ ਛੱਪਾ ਹੋ ਜੂ।
ਹਾਂ, ਇਹ ਤੀਜਾ ਸੂਆ ਮਹੀਂ ਸੂਈ ਹੈ।
ਦੂਜੇ ਨੰਬਰ ਤੇ ਆ ਗਈ ਵੀਰੇ, ਤੀਸਰਾ ਸੂਆ।
ਹਾਂ, ਪਰਸੋਂ ਚੌਥ ਦੀ ਸੂਈ ਹੈ।
ਅੱਛਾ ਜੀ,
ਇਸ ਲਈ ਕੋਈ ਬੌਲਾ ਹੋਏਗਾ ਕੋਈ ਦਸ ਕਿਲੋ ਦੇ ਵਿੱਚ ਹੁਣ।
ਠੀਕ ਹੈ ਜੀ। ਵੱਡੀ ਝੋਟੀ ਹੈ ਵੀ, ਕੱਦ ਕਾਠ ਵਾਲੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਕੀ ਪਾਲਿਆ ਨੇ ਵੀਰੇ?
ਮਗਰ ਕੱਟੀ ਆ ਗਈ ਬਹੁਤ ਚੰਗੀ।
ਕੱਟੀ ਆ ਗਈ ਆ, ਬਹੁਤ ਚੰਗੇ ਸੀਮਨ ਦੀ ਹੈ ਨਾ ਜੀ।
ਹਾਂ, ਪੰਜਾਂ ਦਿਨਾਂ ਦੀ ਕੱਟੀ ਹੈ, ਪੰਜਾਂ ਦਿਨਾਂ ਦੀ।
ਕਿਆ ਬਾਤ ਹੈ। ਵੇਖੋ ਵੀਰੇ, ਸ਼ਾਈਨਿੰਗ ਵੇਖੋ, ਚਮਕ ਵੇਖੋ ਬੱਚੇ ਦੀ, ਬਹੁਤ ਸੋਹਣੀ ਕੱਟੀ, ਚੰਗੇ ਸੀਮਨ ਦੀ।
ਚਵਾ ਵੀ ਬੜਾ ਪੋਲਾ ਵੀਰ ਜੀ ਹਨਾ।
ਚੁਆਈ ਦੋ ਮਿੰਟ ਤੋਂ ਪਹਿਲਾਂ ਮੈਂ ਚੋਈ ਜਾਏਗੀ।
ਕਿਆ ਬਾਤ ਆ, ਵੱਡੀ ਝੋਟੀ, ਦੁੱਧ ਫਿਰ ਚੰਗਾ ਭਰ ਜੂ ਵੀਰੇ ਇਹ ਵੀ।
ਦੁੱਧ ਮੈਂ ਜਿੱਡਾ ਕੱਦ ਕਾਠ ਨਾ, ਮੈਂ ਪੰਦਰਾਂ ਕਿਲੋ ਦੁੱਧ ਮਾਂ ਨਾਲ ਚੌਦਾਂ ਪੰਦਰਾਂ ਕਿਲੋ ਖੁੱਲਾ ਡੋਲਾ ਦੁੱਧ ਭਰ ਜੇਗੀ।
ਬਿਲਕੁਲ। ਤਾਂ ਗਾੜੀ ਵੀਰੋ ਬਾਹਰ ਵੀ ਚੰਗੀ ਹੈ ਨਾ ਹੁਣ ਮੌਸਮ, ਤਾਂ ਬਾਕੀ ਦੁੱਧ ਸੇਵਾ ਦਾ ਵੀਰਾਂ ਦੀ ਹਨਾ ਜੀ।
ਹਾਂਜੀ ਹਾਂਜੀ। ਆ ਗਈ।
ਆ ਗਈ ਵੀਰੇ, ਬੰਦ ਬੰਦ।
ਹਾਂਜੀ ਹਾਂਜੀ।
ਵੇਖੋ ਵੀਰੋ, ਬੱਚਾ ਵੀ ਚੰਗੇ ਸੀਮਨ ਦਾ, ਵੱਡੀ ਝੋਟੀ।
ਕੱਟੀ ਬਹੁਤ ਚੰਗੇ ਸੀਮਨ ਦੀ ਮਗਰ,
ਤੇ ਬਾਕੀ ਵੀਰੇ ਨਾੜਾਂ ਨੂੜਾਂ ਬਹਾਨੇ ਤੇ ਚੈੱਕ ਕਰ ਲਓ, ਦੁੱਧ ਵਾਲੀਆਂ ਨਿਸ਼ਾਨੀਆਂ।
ਚੁਆਈ ਬੜੀ ਚੰਗੀ ਵੇਖੋ,
ਕਿਆ ਬਾਤ, ਧਾਰ ਬਹੁਤ ਮੋਟੀ ਲੱਗੀ ਹਨਾ।
ਬਹੁਤ ਜ਼ਿਆਦਾ। ਦੋ ਮਿੰਟ ਤੋਂ ਪਹਿਲਾਂ ਚੋਈ ਜਾਂਦੀ।
ਕਿਆ ਬਾਤ ਆ ਵੀਰੇ, ਬਹੁਤ ਸੋਹਣੀ ਚਵਾਈ ਲੱਗੀ ਜੋ, ਇੱਕ ਨੰਬਰ ਵੱਡੀ ਝੋਟੀ, ਕੱਦ ਕਾਠ ਵਾਲੀ, ਪਲੀ ਜੁੜੀ। ਬਾਕੀ ਵੀਰੇ ਤੋਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ, ਤੋਰ ਦੇ ਵੀਰ ਜੀ।
ਮੈਂ ਫੁੱਲ ਸਾਈਜ਼, ਫੁੱਲ ਸਾਈਜ਼, ਫੁੱਲ ਵੱਡੀ ਮੈਂ।
ਫੁੱਲ ਸਾਈਜ਼, ਵੱਡੀ, ਕੱਦ ਕਾਠ ਵਾਲੀ, ਪਲੀ ਜੁੜੀ।
ਹੂੰ
ਵੇਖੋ ਵੀਰੇ ਲੇਵੇ ਦੀ ਸਫਾਈ ਚੈੱਕ ਕਰ ਦੋ, ਬਹੁਤ ਸੋਹਣਾ ਲੇਵਾ ਲੱਗਿਆ, ਥਣ ਬੜਾ ਪਿਆਰਾ ਲੱਗਿਆ, ਚਵਾਈ ਇੱਕ ਨੰਬਰ। ਤਾਂ ਕੋਈ ਵੀ ਵੀਰ ਦੂਰੋਂ ਵੀ ਪਸ਼ੂ ਮੰਗਵਾਉਂਦਾ ਵੀਰੋ ਤੁਸੀਂ, ਤਾਂ ਰੇਟ ਵੀ ਤੁਸੀਂ ਵੀਰ ਦਾ ਚੈੱਕ ਕਰ ਲਿਆ ਨਾ, ਤੁਹਾਨੂੰ ਕਿਰਾਇਆ ਵੀਰੇ ਬਹੁਤਾ ਜਾਪਣਾ ਹਨਾ ਵੀਰੇ।
ਦੁੱਧ ਮੈਂ ਤੇਰਾਂ ਚੌਦਾਂ ਕਿਲੋ ਫੁੱਲ ਗਰੰਟੀ ਤੇ ਭਰ ਦੇਗੀ।
ਠੀਕ ਹੈ ਜੀ,
ਚੰਗਾਠਾ ਮੈਂ ਉਹਦਾ ਫੁੱਲ ਆ, ਫੁੱਲ ਸਾਈਜ਼ ਵੱਡੀ ਮੈਂ।
ਪਲੀ ਬਹੁਤ ਆ ਵੀਰੇ ਹਨਾ। ਤਾਂ ਵੇਖੋ ਵੀਰੇ ਥਣ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ, ਤਾਂ ਮਗਰ ਵੀ ਕੱਟੀ ਆ ਗਈ ਵੀਰਿਓ।
ਮੈਂ ਜਿਹੜਾ ਸਭ ਦੇਖੋ
ਤਾਂ ਵੇਖੋ ਵੀਰੇ ਚਵਾ ਇੱਕ ਨੰਬਰ ਹੀ। ਤਾਂ ਵੀਰੇ ਕਿਵੇਂ
ਚਵਾ ਇੱਕ ਨੰਬਰ। ਮੈਂ ਤਾਂ ਕੱਦ ਫੁੱਲ ਸਾਈਜ਼ ਆ, ਕੈਮਰੇ ਤੋਂ ਡਰਦੀ ਮੈਂ ਕੱਦ ਵੇਖਦਾ, ਮੈਂ ਤਾਂ ਕਿੱਡਾ ਆਉਂਦਾ ਫੁੱਲ ਸਾਈਜ਼ ਹੈ।
ਬਿਲਕੁਲ ਫੁੱਲ ਕਰਦਾ ਵੀਰੇ।
ਮੈਂ
ਤਾਂ ਵੀਰੇ ਇੱਕ ਹੋਰ ਗੱਲ ਆ, ਆਪਣਾ ਸ਼ਾਮ ਤਾਈਂ ਤਾਂ ਫਿਰ ਤਿਆਰ ਕਾਫੀ ਹੋ ਜਾਂਦੀ ਹੋਊਗੀ।
ਪੂਰਾ ਮੈਂ ਲੇਵਾ ਭਰ ਜੇਗੀ ਅਜੇ ਬਾਰਾਂ ਇੱਕ ਦੋ ਦਾ ਟਾਈਮ ਪੂਰਾ।
ਬਿਲਕੁਲ।
ਹਾਂ, ਅਜੇ ਮੈਂ ਜਿਨ੍ਹਾਂ ਕੋਲ ਲਈ ਨਾ, ਉਹਨਾਂ ਦੀ ਮਜਬੂਰੀ ਥੋੜੀ ਘਰ ਚ, ਉਹਨਾਂ ਦਾ ਬਜ਼ੁਰਗ ਬੰਦਾ ਢਿੱਲਾ ਸੀ, ਉਹਨਾਂ ਹਸਪਤਾਲ ਦਾਖਲ ਹੀ, ਉਹਨਾਂ ਕੋਲ ਮੈਂ ਸਾਂਭੀ ਨਹੀਂ ਗਈ।
ਤਾਂ ਚਵਾ ਵੀ ਬੜਾ ਡਾਢਾ ਲੱਗਿਆ ਵੀਰੇ। ਹਾਂਜੀ ਬਿਲਕੁਲ।
ਹਾਂ
ਆ ਪਸ਼ੂ ਥੋੜਾ ਫਿਰ ਸੇਵਾ ਮੰਗਦਾ ਹਨਾ ਜੀ। ਬਾਕੀ ਵੀਰੇ ਵੱਡੀ ਝੋਟੀ, ਚੰਗੇ ਰਿਕਾਰਡ ਵਾਲੀ, ਚਵਾ ਚੰਗਾ ਲੱਗਿਆ ਵੀਰੇ।
ਬਿਲਕੁਲ ਬਿਲਕੁਲ।
ਮੁੱਲ ਮੁੱਲ ਵੀਰੇ
ਵੱਡੀ ਫੁੱਲ ਸਾਈਜ਼ ਮਹੀਂ ਹੈ, ਇਹ ਨਾ ਕੋਈ ਕਾਕਾ ਇਹ ਵੀਡੀਓ ਤੋਂ ਛੋਟੀ, ਫੁੱਲ ਸਾਈਜ਼ ਹੋਏਗੀ। ਮੈਂ ਭਾਵੇਂ ਕੋਈ ਆਨਲਾਈਨ ਮੰਗਾ ਕੇ ਵੀ ਕਹੇਗਾ ਨਾ, ਫੁੱਲ ਸਾਈਜ਼ ਹੋਏਗੀ ਮੈਂ।
ਫੁੱਲ ਸਾਈਜ਼। ਬਿਲਕੁਲ।
ਹਾਂ,
ਤਾਂ ਰੇਟ ਵੀਰੇ ਇਹਦਾ?
ਰੇਟ ਤਲਜਿੰਦਰ ਮੈਂ ਮੈਂ ਡੇਢ ਲੱਖ ਦੀ, ਪਰ ਆਪਾਂ ਬਿਲਕੁਲ ਜਾਇਜ਼ ਹੀ ਕਰਨਾ ਵਾ, ਪਚਾਨਵੇਂ ਹਜ਼ਾਰ ਦੀ ਮੈਂ ਦੇਣੀ ਹੈ।
ਜੈ ਜੀ।
ਜੈਸ ਨੂੰ ਛੋੜ ਹੀ ਕਰਨੀ ਬਸ, ਛੋੜ ਹੀ ਕਰਨੀ ਸਿਰਫ, ਕੋਈ ਜ਼ਿਆਦਾ ਢਸਾਲੀ ਵਾਲਾ।
ਕਿਆ ਬਾਤ ਆ ਜੀ, ਛੋਟ ਹੀ ਕਿਆ। ਵੇਖੋ ਵੀਰੇ ਪਚਾਨਵੇਂ ਚੋਂ ਵੀ ਮਾਨਤਾਨ ਹੋ ਜੂ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤਾਂ ਬਾਕੀ ਵੀਰੇ ਰੇਟ ਤਾਂ ਤੁਹਾਡਾ ਜਾਇਜ਼ ਹੁੰਦਾ ਹਰ ਵੀਡੀਓ ਦੇ ਵਿੱਚ ਹੀ, ਤਾਂ ਪਸ਼ੂ ਵੀ ਸਾਫ ਸੁਥਰਾ ਹੁੰਦਾ। ਤਾਂ ਦੀਵਾਲੀ ਆਫਰ ਕੋਈ ਐਰ ਕੀ
ਦੀਵਾਲੀ ਆਫਰ ਹੀ ਹੈ, ਪਹੁੰਚ ਕਰ ਦਾਂਗੇ ਸੌ ਸੌ ਕਿਲੋਮੀਟਰ ਤੇ ਜਿਹੜਾ ਮੁੱਲ ਮੰਗਿਆ, ਬਿਲਕੁਲ ਲੈਣ ਦੇਣ ਵਾਲੀ ਗੱਲ।
ਸੌ ਕਿਲੋਮੀਟਰ ਤੱਕ ਸਾਰੇ ਪਸ਼ੂਆਂ ਦੀ ਪਹੁੰਚ ਫ੍ਰੀ, ਦੀਵਾਲੀ ਆਫਰ ਹਨਾ ਵੀਰੇ।
ਹਾਂ, ਦੀਵਾਲੀ ਆਫਰ ਬਿਲਕੁਲ। ਮਈਆਂ ਵੇਲਾ ਕਿੱਦਾਂ ਦੀ ਆ, ਤੂੰ ਆਪ ਹਿਸਾਬ ਲਾ ਲਾ ਵੀ ਕੋਈ ਮੰਡੀ ਖੜ ਅੱਜ ਦੀਵਾਲੀ ਮੰਡੀ ਖੜ ਕੇ ਵੀ ਕੋਈ ਮਈਆਂ ਉਹਦੇ ਹੱਥ ਰੱਖ ਕੇ ਜਿੱਦਾਂ ਮਰਜ਼ੀ ਵੇਚ ਸਕਦਾ ਵਾ, ਕੋਈ ਛੋਟੀਆਂ ਮਈਆਂ ਨਹੀਂ ਆ।
ਕਿਆ ਬਹੁਤ ਹੈ ਜੀ। ਨਾ ਵੱਡੀਆਂ ਵੀਰੇ, ਵੱਡੀਆਂ ਐ ਪਲੀਆਂ ਜੁੜੀਆਂ। ਬਿਲਕੁਲ ਵੀਰੇ ਬਿਲਕੁਲ।
ਹਾਂ
ਤਾਂ ਵੀਰੇ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਹੋ ਗਈ, ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਚੰਗੀ ਝੋਟੀ ਆ ਗਈ ਗਾੜੀ, ਸੂਈ ਹੈ ਜੀ ਇਹ?
ਹੂੰ ਇਹ ਸੂਈ ਝੋਟੀ ਪਰਸੋਂ ਦੀ ਝੋਟੀ ਤੇ ਮਤਲਬ ਪਰਸੋਂ ਚੌਥਾ ਦਿਨ ਝੋਟੀ ਸੂਈ ਨੂੰ ਆ।
ਸੂਈ ਹੈ ਜੀ,
ਕੋਈ ਨੌ ਕਿਲੋ ਬੌਲਾ ਮੰਨ ਕੇ ਸਾਢੇ ਅੱਠ ਨੌ ਕਿਲੋ ਝੋਟੀ ਥੱਲੇ ਬੌਲਾ ਤਿਆਰ ਆ।
ਚੌਥਾ ਦਿਨ। ਠੀਕ ਹੈ,
ਦੁੱਧ ਝੋਟੀ ਦੀ ਜਿਹੋ ਜਿਹੀ ਚਵਾਈ ਨਾ, ਦੁੱਧ ਝੋਟੀ ਬਾਰਾਂ ਸਾਢੇ ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਭਰ ਜਾਏਗੀ।
ਤਿਆਰ ਆ ਬੋਲਾ। ਠੀਕ
ਚੋਣ ਇੱਕ ਨੰਬਰ ਦੀ ਹੋਏਗੀ, ਜਨਾਨੀ ਚੋਏ ਬੰਦਾ ਚੋਏ, ਰੂਹ ਵਾਂਗੂ ਪੋਲੀ ਹੋਏਗੀ। ਮੈਂ
ਠੀਕ ਹੈ ਜੀ। ਬੱਚਾ ਕੀ ਪਾਣਾ ਵੀਰੇ ਨੇ?
ਮਗਰ ਕੱਟੀ ਜੋ ਐ ਰੂਹ ਵਾਂਗੂ ਪੋਲੀ ਹੈ।
ਕੱਟੀ ਆ ਗਈ ਹੈ। ਠੀਕ ਹੈ। ਵੇਖੋ ਵੀਰਿਓ, ਕਿਆ ਬਾਤ, ਸਫਾਈਆਂ ਬਹੁਤ ਨੇ ਲੇਵੇ ਦੀਆਂ। ਤੇ ਇਹ ਵੀ ਵੱਡੀ ਝੋਟੀ ਕੱਦ ਕਾਠ ਵਾਲੀ। ਤਾਂ ਚਵਾ ਵੀਰ ਜੀ ਨੇ ਦੱਸ ਹੀ ਦਿੱਤਾ ਵੀ ਇੱਕ ਨੰਬਰ ਚਵਾ ਲੱਗਿਆ ਵੀਰਿਓ, ਥਣ ਸਪੈਸ਼ਲ ਲੱਗਿਆ। ਬਾਕੀ ਗੱਲ ਕਰੀਏ ਤਾਂ ਫੇਸ ਕੁਆਲਿਟੀ ਦੀ ਤੇ ਬਹੁਤ ਟੌਪ ਕਲਾਸ ਆ, ਬਹੁਤ ਸੋਹਣੀ ਝੋਟੀ ਹੈ।
ਫੇਸ ਕੁਆਲਿਟੀ ਵੇਖੋ, ਜਿੱਦਾਂ ਪਾਕਿਸਤਾਨੀ ਹੁੰਦੀਆਂ ਇਹੋ ਜਿਹੀ ਲੀਲੀ ਰਾਈ ਉਹ ਚੀਜ਼ ਹੈ।
ਬਿਲਕੁਲ ਚੰਗੇ ਰਵੇ ਚੋਂ ਜੀ। ਕੱਦ ਕਾਠ ਵਾਲੇ ਪਸ਼ੂ ਵੀਰੇ ਦੁੱਧ ਕੱਢਦਾ ਵਾ, ਕੱਦ ਕਾਠ ਵਾਲੀ ਝੋਟੀ ਆ, ਤਾਂ ਪਸ਼ੂ ਨੇ ਦੁੱਧ ਤਾਂ ਫੇਰ ਹੀ ਭਰਨਾ ਵਾ। ਕੱਦ ਕਾਠ ਥਣ ਚੰਗਾ ਲੱਗਿਆ, ਲੇਵੇ ਦੀਆਂ ਸਫਾਈਆਂ। ਠੀਕ ਆ।
ਚਵਾਈ ਇੱਕ ਨੰਬਰ ਹੋਏਗੀ, ਰੂਹ ਵਾਂਗੂ ਪੋਲੀ।
ਬੱਚਾ ਕੀ ਕਿੱਥੇ ਆ ਗਿਆ ਵੀਰੇ?
ਮਗਰ ਕੱਟੀ ਆ ਗਈ ਆ ਉਹ ਬੱਜੀ ਜੋ।
ਉਹ ਬੱਚੀ ਠੀਕ ਆ ਆ ਗਈ ਕੱਟੀ ਹੈ ਨਾ ਜੀ, ਨੀਲੀ ਚ ਆ ਗਈ ਹੈ ਨਾ ਜੀ।
ਹਾਂਜੀ, ਕੱਟੀ ਮਗਰ ਲੀਲੀ ਰਾਵੀ ਦੀ ਆ ਗਈ। ਦੇਖੋ ਝੋਟੀ ਦਾ ਲੇਵਾ ਕਿੰਨਾ ਸਾਫ ਹੈ।
ਵੇਖੋ ਵੀਰੇ ਸਫਾਈਆਂ ਕਿੱਡੀਆਂ। ਤਾਂ ਵੀਰੇ ਮੁੱਲ ਇਹਦਾ
ਹੂੰ ਮੁੱਲ ਕੁਲਜਿੰਦਰ ਹਾਂ ਜਾਂ ਨਾ ਪਚਾਨਵੇਂ ਹਜ਼ਾਰ ਤੇ ਸੌ ਕਿਲੋਮੀਟਰ ਫ੍ਰੀ ਹੈ, ਬਿਲਕੁਲ ਲੈਣ ਦੇਣ ਵਾਲਾ ਮੁੱਲ।
ਸੌ ਕਿਲੋਮੀਟਰ ਪਹੁੰਚ। ਵੇਖੋ ਵੀਰੇ, ਕੋਈ ਇੱਕ ਪੰਜ ਪੁੰਜ ਵਾਲੇ ਮੁੱਲ ਨਹੀਂ, ਜਾਇਜ਼ ਰੇਟ ਆ ਵੀਰ ਦੇ ਪਚਾਨਵੇਂ।
ਬਿਲਕੁਲ ਨਿੱਕੇ ਨਿੱਕੇ ਰੇਟ ਕੀਤੇ ਆ, ਇਹ ਨਹੀਂ ਮਈਆਂ ਉੱਤੇ ਆਣ ਕੇ ਕੋਈ ਲਏ, ਐ ਨਹੀਂ ਕਹਿਣਾ ਵੀ ਆਨਲਾਈਨ ਮੰਗਾਏ ਮਹੀਂ ਵੀ ਉੱਤੇ ਤਸੱਲੀ ਕਰਕੇ ਲਏ।
ਬਿਲਕੁਲ ਬਿਲਕੁਲ। ਤਾਂ ਵੀਰਾਂ ਨੂੰ ਇਹ ਬੇਨਤੀ ਆ ਕਿ
ਡੰਗਰ ਚੰਗੇ ਨਾ ਚੰਗੇ ਡੰਗਰ ਨੂੰ ਜਿਹੜਾ ਜਿੱਥੇ ਮਰਜ਼ੀ ਮੰਗਾ ਕੇ ਲਵਾ ਕੇ ਦੇ।
ਤਾਂ ਵੀਰਾਂ ਨੂੰ ਇਹ ਬੇਨਤੀ ਆ ਕਿ ਤੁਸੀਂ ਵੀਰੇ ਬੇਸ਼ੱਕ ਇੱਧਰੋਂ ਗੱਡੀ ਲੈ ਕੇ ਆ ਜਾਓ, ਤੁਹਾਨੂੰ ਸੌ ਕਿਲੋਮੀਟਰ ਪਹੁੰਚ ਦੱਸਿਆ, ਉਹ ਤੁਹਾਨੂੰ ਫ੍ਰੀ ਹੋ ਜੂ ਵਿੱਚੋਂ, ਹਨਾ।
ਬਿਲਕੁਲ ਮਈਆਂ ਪਰ ਸਿਰੇ ਦੀਆਂ ਹੋਣਗੀਆਂ, ਕਿਸੇ ਦੇ ਘਰ ਵੱਜੀਆਂ ਵੀ ਸੋਹਣੀਆਂ ਲੱਗਣਗੀਆਂ ਜਾ ਕੇ।
ਸਿਰੇ ਦੀਆਂ ਮਈਆਂ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਟੌਪ ਕਲਾਸ ਆ।
ਹਾਂ
ਹਾਂ ਵੀਰੇ, ਆ ਗਾੜੀ ਆ ਗਈ, ਸੂਈ ਆ।
ਕੁਲਜਿੰਦਰ, ਇਹਨੂੰ ਕੋਈ ਵੀਹਾਂ ਦਿਨਾਂ ਦਾ ਲਾ ਲੇ, ਕੋਈ ਪੰਜੀਆਂ ਦਿਨਾਂ ਦਾ ਲਾ ਲੇ।
ਹਾਂਜੀ,
ਮਗਰ ਕੱਟੀ ਹੈਗੀ ਬਹੁਤ ਚੰਗੀ, ਵੇਖੋ ਕਾਲੀ ਸ਼ਾਹ ਕੱਟੀ ਆ।
ਕਿਆ ਬਾਤ, ਕਾਲੀ ਸ਼ਾਹ ਗੱਡੀ ਆ ਗਈ ਹੈ ਨਾ,
ਕੱਟੀ ਨੂੰ ਟੀਕਾ ਟੂਕਾ ਕਿੰਨੇ ਚੰਗਾ ਲਵਾਇਆ। ਝੋਟੀ ਥੱਲੇ ਨੌ ਕਿਲੋ ਠੰਡਾ ਕਰਕੇ ਦੁੱਧ ਹੋਏਗਾ, ਅੱਠਾਂ ਕਿਲੋ ਦੀ ਫੁੱਲ ਬੜਾ ਫੁੱਲ ਗਰੰਟੀ ਕੋਈ ਲਾ ਜੇ।
ਨੌ ਲੀਟਰ ਠੰਡਾ ਕਰਕੇ। ਬਿਲਕੁਲ, ਕਿਆ ਬਾਤ ਹੈ।
ਚੋਣ ਐ ਰੂਹ ਵਾਂਗੂ ਪੋਲੀ, ਰੂਹ ਵਾਂਗੂ ਆਈ ਹੈ, ਕੈਮਰੇ ਤੋਂ ਡਰਦੀ ਹੈ।
ਖੋਲੋ ਵੀਰੇ। ਤਾਂ ਵੇਖੋ ਵੀਰੇ, ਚੰਗੀ ਝੋਟੀ ਆ, ਮਗਰ ਵੀ ਕੱਟੀ ਆ ਗਈ ਆ। ਬੇਲ ਚੰਗੀ ਲੰਮੀ ਆ ਜੀ, ਹਨਾ ਜੀ।
ਹਾਂ ਹਾਂ, ਕੱਦ ਕੁੱਦ ਦੱਸ ਦਿਓ ਬਾਕੀ ਐ ਧਾਰ ਰੂਹ ਵਾਂਗੂ
ਹਾਂ, ਬੇਲ ਬਹੁਤ ਲੰਮੀ ਹੈ ਜੀ। ਤਾਂ ਵੇਖੋ ਵੀਰੇ, ਸੋਹਣੀ ਆ ਬਹੁਤ, ਚਵਾ ਬੜਾ ਸਪੈਸ਼ਲ ਲੱਗਿਆ, ਥਣ ਚੰਗਾ ਲੱਗਿਆ ਨਾ। ਚਵਾ ਵੀ ਵੀਰੇ ਥਣ ਭਾਂਡੇ ਦਾ ਪਸ਼ੂ ਹੁੰਦਾ। ਕੱਟੀ ਮਗਰ ਆ ਗਈ। ਕਿੰਨਾ ਹੁਣ ਪੱਕਾ ਨੌ ਲੀਟਰ ਦੁੱਧ ਜੀ?
ਪੱਕਾ ਨੌ ਕਿਲੋ।
ਠੀਕ ਆ ਜੀ। ਥਣ ਬੜਾ ਪਿਆਰਾ ਲੱਗਿਆ ਵੀਰੇ ਨੂੰ, ਹਨਾ।
ਮਹੀਂ ਦੁੱਧ ਕੇ ਚੰਗੇ ਸੇ ਵਾਲੇ ਕੋਲ ਚਲ ਗਈ, ਮੈਨੂੰ ਦਸ ਗਿਆਰਾਂ ਕਿਲੋ ਦੁੱਧ ਚਵਾਈ ਜਾਣਾ ਹੁਣ।
ਸਿੰਗਲ ਹੱਡੀ ਦੀ ਆ ਗਈ ਹੈ, ਚੌੜਾ ਚਗਾਠਾ।
ਮਾੜੀ ਜੀ ਪੂਛ ਚਿੱਟੀ ਆ, ਕੱਟੀ ਵੀ ਮਗਰ ਕਾਲੀ, ਆਪ ਵੀ ਆ ਜੈਡ ਬਲੈਕ।
ਬਿਲਕੁਲ। ਵੇਖੋ ਵੀਰੇ, ਐ ਸਿੰਗਲ ਹੱਡੀ, ਲੰਮੀ ਬੇਲ, ਲੇਵਾ ਸੋਹਣਾ ਲੱਗਿਆ।
ਇਹ ਇਹ ਨਵਾਂ ਲੈ ਨਹੀਂ ਤੇ ਸੁਣਿਆ ਮੰਜੇ ਤੇ
ਵੇਖੋ ਵੀਰੇ, ਚੈੱਕ ਕਰ ਲਿਓ ਲੇਵਾ, ਐ ਸਫਾਈਆਂ ਸਫੂਈਆਂ ਬਹੁਤ ਨੇ ਹਵਾਨੇ 'ਚ ਐ।
ਆ ਮੰਜੇ ਤੇ।
ਇਹ ਕੈਮਰੇ ਤੋਂ ਡਰਨ ਦੀ ਨਹੀਂ, ਮੈਂ ਧਾਰਾਂ ਮਾਰ ਕੇ ਵਿਖਾ ਦਿੰਦੀ ਆ, ਰੂਹ ਵਾਂਗੂ ਪੋਲੀ, ਰੂਹ ਵਾਂਗੂ।
ਠੀਕ ਹੈ ਜੀ, ਚਵਾ ਇੱਕ ਨੰਬਰ।
ਹਾਂ,
ਠੀਕ ਹੈ ਜੀ, ਕੈਮਰੇ ਤੋਂ ਥੋੜਾ ਘਾਬਰਦੀ।
ਕੈਮਰੇ ਤੋਂ ਝਾਕਦੀ ਨਹੀਂ, ਧਾਰਾਂ ਮਾਰ ਕੇ ਵਿਖਾ ਦਿੰਦੀ ਆ, ਰੂਹ ਵਾਂਗੂ ਪੋਲੀ ਹੋਏਗੀ।
ਠੀਕ ਹੈ ਜੀ,
ਹੂੰ ਬੱਚਾ ਲਾ ਕੇ ਵਿਖਾ, ਕੈਮਰੇ ਤੋਂ ਡਰਨ ਦੀ ਝੋਟੀ।
ਬਿਲਕੁਲ ਵੀਰੇ, ਬਿਲਕੁਲ ਠੀਕ ਹੈ ਜੀ। ਹਾਂ ਵੀਰੇ, ਗਾੜੀ ਆ ਗਈ ਮੈਂ।
ਇਹਦਾ ਮੁੱਲ ਦੀ ਗੱਲ ਕਰ ਲਈਏ, ਮੁੱਲ ਬਿਲਕੁਲ।
ਇਹ ਵੀ ਸੂਈ? ਆਹੋ, ਇਹਦੇ ਮੁੱਲ ਸੱਚ ਕਿਵੇਂ ਆ?
ਹਾਂਜੀ, ਮੁੱਲ ਸਫਾਈ ਸਫਾਈ ਲੱਖਾਂ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ ਲੱਗੀ, ਚਵਾਈ ਐ ਮੋਟੀ ਰੂਹ ਵਾਂਗੂ ਪੋਲੀ, ਜਨਾਨੀ ਚੋਏ ਬੰਦਾ ਚੋਏ।
ਬਹੁਤ ਸੋਹਣੀ ਵੀਰੇ, ਟੌਪ ਕਲਾਸ। ਥਾਣੀ ਵੇਥ ਵੇਥ ਤੇ ਲੱਗਾ ਵੀਰੇ, ਚਵਾਈ ਤਾਂ ਆਪੇ ਵਧੀਆ ਹੋਣੀ ਇਹਦੀ।
ਹਾਂਜੀ ਹਾਂਜੀ। ਹੂੰ
ਠੀਕ ਆ ਜੀ, ਮੁੱਲ ਵੀਰੇ?
ਮੁੱਲ ਕਿੰਨਾ ਕਰ ਲਈਏ, ਜਾਇਜ਼ ਹੀ ਕਰੀਏ। ਮੈਂ ਤਾਂ
ਜੈ ਜੀ ਜਾਣ ਦਿਓ।
ਮੁੱਲ ਕਰਨਾ ਭਾਵੇਂ ਅੱਸੀ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਪੈਂਹਠ ਦੀ ਦੇ ਦਈਏ।
ਪੈਂਹਠ ਦੀ?
ਪੈਂਹਠ ਹਜ਼ਾਰ
ਕੀ ਬਾਤ ਹੈ। ਦੋ ਛੱਡ ਦੇ ਵੀਰੇ, ਤਰੇਹਠ ਦੀ।
ਸੌ ਕਿਲੋਮੀਟਰ ਫ੍ਰੀ ਕਰਦਾ, ਤਰੇਹਠ ਹਜ਼ਾਰ ਸੌ ਕਿਲੋਮੀਟਰ ਫ੍ਰੀ ਬਿਲਕੁਲ।
ਪਹੁੰਚ। ਕੀ ਬਾਤ ਆ। ਵੇਖੋ ਵੀਰੇ, ਇਧਰੋਂ ਪਸ਼ੂ ਜਾਇਜ਼ ਮਿਲਦੇ ਆ ਬਿਲਕੁਲ, ਬਾਰਡਰ ਏਰੀਆ 'ਚ ਜਾਇਜ਼ ਰੇਟ ਬਿਲਕੁਲ ਹੀ।
ਐ ਰੂੰ ਵਾਂਗੂ ਪੋਲੀ ਹੋਏਗੀ, ਮਗਰ ਵੀ ਕੱਟੀ ਵੀ ਚੰਗੀ ਜੇ ਵੇਖੋ ਮਗਰ।
ਮਗਰ ਵੀ ਕੱਟੀ ਆ ਗਈ, ਕੱਟੀ ਵੀ ਚੰਗੀ ਸੀਮਨ ਦੀ ਹੈ ਨਾ। ਦੋ ਹੀ ਝੋਟੀਆਂ ਹੋ ਗਈਆਂ ਤਰੇਹਠ ਦੀਆਂ ਤੇ ਤਰੇਹਠ ਹਜ਼ਾਰ ਦੀ ਵੀਰੇ ਫੋਨ ਜ਼ਰੂਰ ਲਾ ਲਿਓ ਜੀ।
ਹਾਂ, ਦੋ ਮਈਆਂ ਇੱਕ ਹੱਥ ਦੀਆਂ ਹੋ ਗਈਆਂ ਮਗਰ। ਹਾਂ,
ਹਾਂ ਵੀਰੇ, ਗਾੜੀ ਆ ਗਈ ਮੈਂ ਫਿਰ ਵੱਡੇ ਪੱਲੇ 'ਚ।
ਇਹ ਮੰਨ ਲੈ ਤੀਜਾ ਵਾਲੇ ਕੋਈ ਚੌਥਾ ਸੂਆ ਵਾਲੇ, ਕੱਲ ਦੀ ਮੈਂ ਸੂਈ ਆ, ਚੰਗੀ ਮੈਂ ਦੁੱਧ ਵਾਲੀ ਆ, ਕੋਈ ਚੰਗੀ ਕੋਈ ਸੇਵਾ ਕਰਨਾ ਤੇਰਾਂ ਕਿਲੋ ਮੈਂ ਦੁੱਧ ਭਰ ਜਾਏਗੀ, ਜਿੱਦਾਂ ਦੀ ਧਾਰ ਸਵਾਦੀ ਐ ਰੂੰ ਵਾਂਗੂ ਪੋਲੀ।
ਅੱਛਾ, ਕੱਲ ਦੀ ਸੂਈ ਹੈ ਜੀ। ਭਾਰੇ ਪੱਲੇ 'ਚ। ਬੱਚਾ ਕੀ ਪਾਇਆ ਵੀਰੇ ਨੇ? ਕੱਟੀ ਆ ਗਈ ਇਹਦੀ।
ਕੱਟੀ ਮਗਰ ਆ ਗਈ ਆ, ਚਵਾਈ ਇੱਕ ਨੰਬਰ, ਰੂੰ ਵਾਂਗੂ ਪੋਲੀ।
ਠੀਕ ਹੈ ਜੀ। ਐ ਕਲਾਵੇ ਪਾਏ ਥੱਲੇ ਵੀਰਿਓ, ਵੇਖੋ ਐ ਸਿੱਧੀ ਸਿੱਧੀ ਉੱਪਰੋਂ ਵੀ ਮੈਂ। ਤੇ ਵੀਰ ਕਹਿੰਦਾ ਤੀਜਾ ਨਹੀਂ ਚੌਥਾ ਸੂਆ, ਤੁਸੀਂ ਭਾਵੇਂ ਮੰਨ ਲਓ। ਤੇ ਲੇਵੇ ਦੀ ਗੱਲ ਕਰੀਏ ਤਾਂ ਦੁੱਧ ਵਾਲੀ ਆ ਜੀ ਫੁੱਲ। ਮੈਂ ਲੇਵਾ ਉਹ ਖੁੱਲੇ ਥਣ ਭਾਂਡੇ ਦੀ ਮਾਲਕਾ ਵੀਰਿਓ। ਤਾਂ ਚੈੱਕ ਕਰ ਲਓ ਫੇਸ ਕੁਆਲਿਟੀ ਵੀ। ਚਵਾਈ ਕਿਵੇਂ ਦੀ ਨਿਕਲੀ ਵੀਰ ਜੀ ਇਹਦੀ?
ਹਾਂ, ਮੈਂ ਕਿਹਾ ਰੂੰ ਵਾਂਗੂ ਬਿਲਕੁਲ ਹੋਏਗੀ ਤੇ ਇਹਨੇ ਨਹੀਂ ਜਾ ਫਿਰ ਕਰ ਰੂੰ ਵਾਂਗੂ ਪੋਲੀ ਹੋਏਗੀ।
ਅੱਛਾ ਜੀ, ਠੀਕ ਹੈ ਜੀ। ਵੇਖੋ ਵੀਰੋ, ਲੇਵਾ ਚੈੱਕ ਕਰ ਲਿਓ ਲਾਗੇ ਤੋਂ, ਐ ਥੱਲਿਓਂ ਸੋਹਣੇ ਥਣ ਭਾਂਡੇ ਦੀ ਮਾਲਕ ਬਣੀ ਹੈ।
ਇਦਾਂ ਮੈਂ ਇਹਦੀ ਇਦਾਂ ਹੀ ਧਾਰ ਇਹਦੀ ਐਸੇ ਧਾਰ ਐ ਰੂੰ ਵਾਂਗੂ ਪੋਲੀ ਹੋਏਗੀ।
ਕਿਆ ਬਾਤ ਹੈ, ਚਵਾ ਪੋਲਾ ਲੱਗਿਆ।
ਮੈਂ ਚਵਾ ਭੋਲਾ ਰੂੰ ਵਾਂਗੂ ਵੇਖੋ, ਮੇਰਾ ਥਣ ਲੇਵਾ ਕਿੱਡਾ ਸਾਫ ਵੇਖੋ।
ਕਿਆ ਬਾਤ ਹੈ, ਖੁੱਲੇ ਥਣ ਭਾਂਡੇ ਦੀ ਮਾਲਕ ਆ।
ਹਾਂ,
ਤਾਂ ਆ ਆ ਗਿਆ ਬੱਚਾ, ਕੱਟੀ ਆ ਗਈ ਹੈ ਨਾ।
ਕੱਟੀ ਆ ਜੀ।
ਠੀਕ ਹੈ, ਤਾਂ ਇਹਦਾ ਮੁੱਲ ਵੀਰੇ?
ਮੁੱਲ ਕਰਨ ਨੂੰ ਭਾਵੇਂ ਪਚਾਸੀ ਅੱਸੀ ਕਰ ਲਈਏ, ਪਝੱਤਰ ਹਜ਼ਾਰ ਦੀ ਮੈਂ ਦੇ ਦਈਏ, ਤਿਹੱਤਰ ਹਜ਼ਾਰ ਦੀ ਸੌ ਕਿਲੋਮੀਟਰ ਪਹੁੰਚ ਜੇ।
ਪਝੱਤਰ ਦੀ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਵੱਡੀ ਮੈਂ ਤਿਹੱਤਰ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਹੋ ਗਈ ਆ। ਮਗਰ ਵੀ ਇਹਦੇ ਕੱਟੀ ਆ ਗਈ ਆ। ਲੇਵਾ ਚੈੱਕ ਕਰ ਲਓ, ਐ ਫੁੱਟ ਫੁੱਟ ਪਛਾਣ।
ਹੋਰ ਇਹਦੀ ਆਫਰ ਕਰਦੀ ਏ, ਆਫਰ ਕਰਦੀ ਏ ਇਹਦੀ ਸੱਤਰ ਹਜ਼ਾਰ ਚ ਦੇ ਦੇਣੀ ਬਿਲਕੁਲ ਜਾਇਜ਼ ਰੇਟ, ਸੱਤਰ ਹਜ਼ਾਰ ਦੀ ਸੌ ਕਿਲੋਮੀਟਰ ਫ੍ਰੀ।
ਹਾਂਜੀ, ਸੱਤਰ ਦੀ। ਠੀਕ ਆ ਵੀਰੇ, ਬਾਕੀ ਕੋਈ ਫੋਨ ਲਾ ਲੇ ਫਿਰ ਵੀ ਹਨਾ,
ਕੋਈ ਨਹੀਂ, ਬਾਕੀ ਥੋੜਾ ਬਹੁਤਾ ਮਾਨ ਤਾਂ ਆਪਾਂ ਰੇਟ ਬਿਲਕੁਲ ਅੱਗੇ ਛਾਣ ਛਾਣ ਕੇ ਪਾਏ, ਬਾਕੀ ਸੌ ਕਿਲੋਮੀਟਰ ਫ੍ਰੀ ਕਰਾਂਗੇ।
ਨਹੀਂ ਫ੍ਰੀ ਪਹੁੰਚ।
ਹਾਂ
ਤਾਂ ਵੀਰੇ ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਰੇਟ ਵੀਰ ਦੇ ਬਿਲਕੁਲ ਜਾਇਜ਼ ਆ। ਕੋਈ ਬਾਟ ਬੂਟ ਤੋਂ ਸ਼ੁਰੂ ਹੋ ਜਾਂਦੀਆਂ ਝੋਟੀਆਂ, ਚੰਗੀਆਂ ਝੋਟੀਆਂ, ਵੱਡੀਆਂ, ਚੰਗੇ ਰਿਕਾਰਡ ਵਾਲੀਆਂ। ਤਾਂ ਵੀਰਾਂ ਨੂੰ ਬੇਨਤੀ ਆ ਕਿ
ਵੇਖੋ, ਮੈਂ ਮੈਂ ਅੱਡੀ ਮੈਂ ਕੋਈ ਦਿੰਦਾ ਨਹੀਂ, ਇੱਕ ਲੱਖ ਦੋ ਹਜ਼ਾਰ ਦੀ ਦੇਣੀ ਮੈਂ
ਇੱਕ ਲੱਖ ਦੋ ਦੀ ਵੱਡੀ ਮੈਂ, ਵਜਨ ਹੀ ਬਹੁਤ ਜ਼ਿਆਦਾ ਵੀਰੇ ਹਨਾ, ਪਲੀ ਜੁੜੀ ਆ, ਕਿੱਲੇ ਵੱਜਿਆ ਪਸ਼ੂ ਵੀਰੇ ਸੋਹਣਾ ਲੱਗਦਾ।
ਕਰ ਦਾਂਗੇ ਸੌ ਕਿਲੋਮੀਟਰ ਫ੍ਰੀ ਮੈਂ ਨੂੰ ਸੌ ਕਿਲੋਮੀਟਰ ਫ੍ਰੀ ਕਰਾਂਗੇ। ਅਗਲਾ ਐਡੀ ਮੈਂ ਕੋਈ ਲਾ ਕੇ ਗੱਡੀ ਪਤਾ ਲਾ ਲਾ ਕੇ ਫੇਰ ਵੇਖੇ ਮੈਂ ਗੱਡੀ ਮੈਂ।
ਬਿਲਕੁਲ ਵੀਰੇ।
ਹੂੰ
ਤਾਂ ਵੀਰੇ ਪਸ਼ੂ ਇਹ ਆ ਕਿ ਕੋਈ ਨਿੱਕੇ ਕੱਦ ਦੀ ਨਾ ਮੰਨਿਓ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ।
ਫੁੱਲ ਸਾਈਜ਼ ਕੱਦ ਦੀਆਂ ਹੋਣਗੀਆਂ, ਕੋਈ ਛੋਟੀ ਨਾ ਮੰਨੇ।
ਬਿਲਕੁਲ।
ਜਿਹੜੀ ਮੈਂ ਛੋਟੀ ਉਹਨੂੰ ਪਹਿਲਾਂ ਕਹਾਂਗਾ ਛੋਟੀ ਆ।
ਤਾਂ ਵੀਰਾਂ ਨੂੰ ਬੇਨਤੀ ਹੈ ਕਿ ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਆ। ਤਾਂ ਇੱਕ ਵਾਰੀ ਐਡਰੈਸ ਵੀਰ ਜੀ, ਐਡਰੈਸ ਦੱਸਿਓ ਆਪਣਾ, ਇੱਕ ਵਾਰੀ ਬੋਲਿਓ।
ਬਾਕੀ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਅਠਾਨਵੇਂ ਪੰਜ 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 ਜ਼ੀਰੋ ਇੱਕ ਸੱਤ ਜ਼ੀਰੋ ਛੇ। ਕਈ ਵੀਰ ਪੁੱਛਦੇ ਵੀ ਐਡਰੈਸ, ਐਡਰੈਸ ਪਿੰਡ ਸ਼ਿਕਾਰ ਮਾਛੀਆਂ, ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਤੇ, ਜ਼ਿਲ੍ਹਾ ਗੁਰਦਾਸਪੁਰ, ਬਿਲਕੁਲ ਡੇਰਾ ਬਾਬਾ ਨਾਨਕ ਲਾਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਚੱਲੀਏ ਤਾਂ ਨਹੀਂ
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।